ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਭਾਈ ਬਿਧੀ ਚੰਦ ਨੇ ਗੁਰੂ ਜੀ ਲਈ ਦੋ ਘੋੜੇ ਲੈ ਕੇ ਆਉਣਾ। ਭਾਈ ਰੂਪੇ ਕੇ ਪਿੰਡ ਡੇਰਾ ਕਰਕੇ ਠਹਿਰਿਆਂ ਗੁਰੂ ਜੀ ਨੂੰ ਕੁਝ ਦਿਨ ਬੀਤ ਗਏ। ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਭੇਟਾ ਲੈ ਕੇ ਇੱਥੇ ਪਹੁੰਚਣ ਲੱਗੀਆਂ। ਭਾਈ ਤਾਰਾ ਚੰਦ ਤੇ ਬਖਤ ਮੱਲ ਮਸੰਦ ਵੀ ਕਾਬਲ ਦੀ ਸੰਗਤ ਨਾਲ ਆਪ ਜੀ ਪਾਸ ਆਏ। ਗੁਰੂ ਜੀ ਦਾ ਦੀਵਾਨ ਸਜਿਆ ਹੋਇਆ ਸੀ, ਕੀਰਤਨ ਹੋ ਰਿਹਾ ਸੀ। ਸੰਗਤ ਕੀਰਤਨ ਦਾ ਆਨੰਦ ਮਾਣ ਰਹੀ ਸੀ। ਇਹਨਾਂ ਮਸੰਦਾਂ ਨੇ ਸੰਗਤ ਸਣੇ ਗੁਰੂ ਜੀ ਅੱਗੇ ਯਥਾ ਸ਼ਕਤ ਭੇਟਾ ਰੱਖ ਕੇ ਦਰਸ਼ਨ ਕੀਤੇ ਤੇ ਮੱਥਾ ਟੇਕਿਆ ਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਅਸਾਂ ਲਾਹੌਰ ਪਹੁੰਚ ਕੇ ਵੇਖਿਆ ਕਿ ਬਕਰੀਦ ਵਾਲੇ ਦਿਨ ਸ਼ਾਹਜਹਾਂ ਦੇ ਹਾਥੀ ਸੋਨੇ ਦੇ ਹੌਂਦਿਆਂ ਨਾਲ ਸ਼ਿੰਗਾਰੇ ਹੋਏ ਸਨ। ਉਹਨਾਂ ਉੱਪਰ ਸੋਨੇ ਨਾਲ ਮੜ੍ਹੇ ਹੋਏ ਜ਼ਰੀ ਦੇ ਝੁੱਲ ਸਨ। ਉਹਨਾਂ ਦੇ ਨਾਲ ਬੇਸ਼ੁਮਾਰ ਫੌਜ ਸੀ। ਫੇਰ ਪਾਤਸ਼ਾਹ ਦੇ ਕੌਤਲ ਘੋੜੇ ਵੇਖੇ, ਜਿਨ੍ਹਾਂ ਦੀਆਂ ਵਾਂਗਾਂ ਰੇਸ਼ਮ ਤੇ ਜ਼ਰੀ ਦੀਆਂ ਸਨ। ਉਹਨਾਂ ਉੱਪਰ ਸੋਨੇ ਦੇ ਜੀਨ ਕੱਸੇ ਹੋਏ ਸਨ, ਜਿਨ੍ਹਾਂ ਵਿੱਚ ਰਤਨ ਜੜੇ ਹੋਏ ਸੂਰਜ ਵਾਂਗ ਚਮਕ ਰਹੇ ਸਨ। ਇਹਨਾਂ ਨੂੰ ਵੇਖ ਕੇ ਹਰ ਇੱਕ ਦਾ ਮਨ ਮੋਹਿਤ ਹੋ ਜਾਂਦਾ ਸੀ। ਦੋ ਕੌਤਲ ਘੋੜਿਆਂ ਦੇ ਪਿੱਛੇ ਸ਼ਾਹਜਹਾਂ ਆਪਣੇ ਵਜ਼ੀਰਾਂ ਅਮੀਰਾਂ ਸਹਿਤ ਜਾ ਰਿਹਾ ਸੀ। ਉੱਥੋਂ ਦੇ ਲੋਕਾਂ ਨੂੰ ਜਦ ਅਸਾਂ ਉਹਨਾਂ ਘੋੜਿਆਂ ਦਾ ਮੁੱਲ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਇੱਕ ਘੋੜੇ ਦਾ ਨਾਮ ਗੁਲਬਾਗ ਹੈ ਅਤੇ ਦੂਜੇ ਦਾ ਦਿਲਬਾਗ ਹੈ। ਇਹ ਦੋਵੇਂ ਘੋੜੇ ਐਸੇ ਬਲਵਾਨ ਹਨ ਕਿ ਆਪਣੇ ਅਸਵਾਰ ਨੂੰ ਤਰ ਕੇ ਨਦੀ ਦੇ ਪਾਰ ਲੈ ਜਾਂਦੇ ਹਨ ਅਤੇ ਉਹਨਾਂ ਨੂੰ ਭਿੱਜਣ ਨਹੀਂ ਦਿੰਦੇ। ਮਹਾਰਾਜ, ਘੋੜਿਆਂ ਦੀ ਸੋਭਾ ਸੁਣ ਕੇ ਸਾਡੀ ਸੰਗਤ ਨੇ ਵਿਚਾਰਿਆ ਹੈ ਕਿ ਇਹ ਦੋਵੇਂ ਘੋੜੇ ਆਪ ਜੀ ਪਾਸ ਚਾਹੀਦੇ ਹਨ, ਜਿਨ੍ਹਾਂ ਉੱਤੇ ਆਪ ਜੀ ਨੂੰ ਅਸਵਾਰ ਵੇਖ ਕੇ ਸੰਗਤ ਨੂੰ ਬਹੁਤ ਆਨੰਦ ਪ੍ਰਾਪਤ ਹੋਵੇਗਾ। ਜਿਸ ਤਰ੍ਹਾਂ ਵੀ ਹੋਵੇ, ਆਪ ਇਹਨਾਂ ਘੋੜਿਆਂ ਨੂੰ ਜ਼ਰੂਰ ਪ੍ਰਾਪਤ ਕਰੋ, ਇਹ ਆਪ ਜੀ ਦੇ ਹੀ ਯੋਗ ਹਨ। ਇਸ ਤਰ੍ਹਾਂ ਕੁਝ ਦਿਨ ਉਪਰੰਤ ਇਹ ਸੰਗਤਾਂ ਗੁਰੂ ਜੀ ਦੀਆਂ ਖੁਸ਼ੀਆਂ ਲੈ ਕੇ ਵਾਪਸ ਆਪਣੇ ਦੇਸ਼ ਕਾਬਲ ਨੂੰ ਚਲੀਆਂ ਗਈਆਂ। ਇਸ ਤਰ੍ਹਾਂ ਬਹੁਤ ਮਹਿਮਾ ਸੁਣ ਕੇ ਗੁਰੂ ਜੀ ਨੇ ਵਿਚਾਰਿਆ ਕਿ ਇਹਨਾਂ ਘੋੜਿਆਂ ਨੂੰ ਕਿਸ ਵਿਧੀ ਨਾਲ ਪ੍ਰਾਪਤ ਕਰਨਾ ਚਾਹੀਦਾ ਹੈ। ਪਾਤਸ਼ਾਹ ਨੂੰ ਮੁੱਲ ਦੇ ਕੇ ਤਾਂ ਇਹ ਖਰੀਦੇ ਨਹੀਂ ਜਾ ਸਕਦੇ, ਕਿਉਂਕਿ ਪਾਤਸ਼ਾਹ ਪਾਸ ਧਨ ਦੀ ਕਮੀ ਨਹੀਂ ਹੈ। ਲੜਾਈ ਕਰਕੇ ਵੀ ਪਾਤਸ਼ਾਹ ਪਾਸੋਂ ਇਹ ਖੋਹੇ ਨਹੀਂ ਜਾ ਸਕਦੇ, ਕਿਉਂਕਿ ਉਸ ਪਾਸ ਬਹੁਤ ਸੈਨਾ ਤੇ ਸ਼ਾਹੀ ਖਜ਼ਾਨਾ ਹੈ। ਗੁਰੂ ਜੀ ਦੀ ਇਹ ਵਿਚਾਰ ਸੁਣ ਕੇ ਇੱਕ ਸਿੱਖ ਨੇ ਕਿਹਾ, ਮਹਾਰਾਜ, ਇਹ ਕਾਰਜ ਭਾਈ ਬਿਧੀ ਚੰਦ ਕਰ ਸਕਦਾ ਹੈ। ਜੇ ਆਪ ਉਸ ਨੂੰ ਆਗਿਆ ਕਰੋ ਤਾਂ ਉਹ ਇਹਨਾਂ ਘੋੜਿਆਂ ਨੂੰ ਆਪ ਜੀ ਪਾਸ ਲਿਆ ਸਕਦਾ ਹੈ। ਇਸ ਦਾ ਹੋਰ ਕੋਈ ਉਪਾਅ ਨਹੀਂ ਹੋ ਸਕਦਾ। ਉਸ ਸਿੱਖ ਦੀ ਗੱਲ ਸੁਣ ਕੇ ਗੁਰੂ ਜੀ ਨੇ ਭਾਈ ਬਿਧੀ ਚੰਦ ਨੂੰ ਕਿਹਾ, ਬਿਧੀ ਚੰਦ, ਇਹਨਾਂ ਘੋੜਿਆਂ ਦੀ ਬਹੁਤ ਸਿਫਤ ਸੁਣ ਕੇ ਸਾਨੂੰ ਇਹਨਾਂ ਦੇ ਵੇਖਣ ਦੀ ਬਹੁਤ ਇੱਛਾ ਹੋ ਗਈ ਹੈ। ਜਿਵੇਂ ਕਿਵੇਂ ਵੀ ਤੂੰ ਇਹਨਾਂ ਨੂੰ ਸਾਡੇ ਪਾਸ ਲਿਆਉਣਾ ਕਰ। ਇਹ ਕਾਰਜ ਤੇਰੇ ਕਰਨ ਗੋਚਰਾ ਹੀ ਹੈ, ਹੋਰ ਕਿਸੇ ਪਾਸੋਂ ਨਹੀਂ ਹੋ ਸਕਦਾ। ਬਿਧੀ ਚੰਦ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਜਿਸ ਤਰ੍ਹਾਂ ਆਪਣਾ ਕਾਰਜ ਆਪ ਕਰਾਓਗੇ, ਉਸ ਤਰ੍ਹਾਂ ਹੀ ਹੋਵੇਗਾ। ਜਿਵੇਂ ਆਪ ਆਗਿਆ ਕਰੋ, ਮੈਂ ਹਾਜ਼ਰ ਹਾਂ। ਬਿਧੀ ਚੰਦ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਪ੍ਰਸੰਨ ਹੋ ਕੇ ਕਿਹਾ, ਬਿਧੀ ਚੰਦ, ਇਸ ਕਾਰਜ ਦੇ ਕਰਨ ਨਾਲ ਸਿੱਖ ਸੰਗਤਾਂ ਵਿੱਚ ਤੇਰਾ ਮਾਣ ਵਧੇਗਾ ਅਤੇ ਗੁਰੂ ਘਰ ਦੀ ਤੇਰੇ ਤੇ ਪ੍ਰਸੰਨਤਾ ਹੋਵੇਗੀ। ਤੂੰ ਇਹ ਕਾਰਜ ਜ਼ਰੂਰ ਕਰ। ਬਿਧੀ ਚੰਦ ਪ੍ਰਸੰਨਤਾ ਦੇ ਬਚਨ ਸੁਣ ਕੇ ਤਿਆਰ ਹੋ ਗਿਆ ਅਤੇ ਗੁਰੂ ਜੀ ਦੇ ਸਨਮੁਖ ਖੜ੍ਹਾ ਹੋ ਕੇ ਸਾਰੇ ਗੁਰੂ ਸਾਹਿਬਾਂ ਦੇ ਨਾਮ ਲੈ ਕੇ ਅਰਦਾਸਾਂ ਕਰਕੇ ਕਿਹਾ, ਸੱਚੇ ਪਾਤਸ਼ਾਹ, ਆਪ ਜੀ ਨੇ ਅੰਗ ਸੰਗ ਸਹਾਈ ਹੋਣਾ ਅਤੇ ਇਸ ਕਾਰਜ ਨੂੰ ਸਿਰੇ ਚਾੜ੍ਹਨਾ। ਅਰਦਾਸ ਕਰਕੇ ਭਾਈ ਬਿਧੀ ਚੰਦ ਨੇ ਗੁਰੂ ਜੀ ਦੇ ਚਰਨਾਂ 'ਤੇ ਮੱਥਾ ਟੇਕਿਆ ਅਤੇ ਆਗਿਆ ਲੈ ਕੇ ਲਾਹੌਰ ਵੱਲ ਤੁਰ ਪਿਆ। ਆਪਣੇ ਕਾਰਜ ਦੀ ਸਫਲਤਾ ਵਾਸਤੇ ਗੁਰੂ ਗੁਰੂ ਜਪਦਾ ਹੋਇਆ ਭਾਈ ਬਿਧੀ ਚੰਦ ਤੀਜੇ ਦਿਨ ਲਾਹੌਰ ਭਾਈ ਜਿਉਣ ਪਾਸ ਪਹੁੰਚ ਗਿਆ ਤੇ ਉਸਨੂੰ ਸਾਰੀ ਗੱਲ ਦੱਸ ਕੇ ਪੁੱਛਿਆ ਕਿ ਇਹ ਕਾਰਜ ਕਿਸ ਤਰ੍ਹਾਂ ਸਿਰੇ ਚੜ੍ਹ ਸਕਦਾ ਹੈ। ਸਾਰੀ ਗੱਲ ਸੁਣ ਕੇ ਭਾਈ ਜਿਉਣ ਨੇ ਦੱਸਿਆ, ਬਾਦਸ਼ਾਹ ਦਾ ਦਰੋਗਾ ਸੌਦੇ ਖਾਂ ਹੈ। ਉਹ ਘੋੜਿਆਂ ਦੀ ਦੇਖਭਾਲ ਦਾ ਜ਼ਿੰਮੇਵਾਰ ਹੈ। ਉਸਨੇ ਘੋੜਿਆਂ ਦੀ ਰਾਖੀ ਵਾਸਤੇ ਬਹੁਤ ਪਹਿਰੇਦਾਰ ਰੱਖੇ ਹੋਏ ਹਨ। ਇਸ ਤਰ੍ਹਾਂ ਘੋੜਿਆਂ ਨੂੰ ਉੱਥੋਂ ਲੈਣਾ ਬੜਾ ਕਠਿਨ ਹੈ। ਜਿਉਣ ਸਿੱਖ ਪਾਸੋਂ ਸੁਣ ਕੇ ਬਿਧੀ ਚੰਦ ਨੇ ਕਿਹਾ, ਤੂੰ ਮੈਨੂੰ ਇੱਕ ਘਾਹ ਖੋਤਰਨ ਵਾਸਤੇ ਰੰਬਾ ਲੈ ਦੇ ਅਤੇ ਅਰਦਾਸ ਕਰ ਕਿ ਇਹ ਮੇਰਾ ਮਨੋਰਥ ਪੂਰਾ ਹੋਵੇ। ਜਿਉਣ ਨੇ ਕਿਹਾ, ਬਹੁਤ ਚੰਗਾ। ਦੂਜੇ ਦਿਨ ਜਿਉਣ ਨੇ ਲੋਹੇ ਦਾ ਇੱਕ ਚੰਗਾ ਰੰਬਾ ਬਿਧੀ ਚੰਦ ਨੂੰ ਦੇ ਦਿੱਤਾ ਅਤੇ ਭਾਈ ਬਿਧੀ ਚੰਦ ਨੇ ਘਾਹ ਬੰਨ੍ਹਣ ਵਾਸਤੇ ਇੱਕ ਤੱਪੜੀ ਵੀ ਲੈ ਲਈ ਅਤੇ ਸਤਿਨਾਮ ਆਖ ਕੇ ਰਾਵੀ ਦੇ ਕਿਨਾਰੇ ਚਲਿਆ ਗਿਆ। ਉੱਥੇ ਪਹਿਲਾਂ ਇਸ਼ਨਾਨ ਕੀਤਾ, ਫਿਰ Japji Sahib ਦਾ ਪਾਠ ਕਰਕੇ ਅਰਦਾਸਾਂ ਕੀਤਾ। ਉਪਰੰਤ ਦਰਿਆ ਦੇ ਲਾਗਿਓਂ ਨਰਮ-ਨਰਮ ਘਾਹ ਰੰਬੇ ਨਾਲ ਖੋਤ ਕੇ ਤੱਪੜੀ ਦੀ ਪੰਡ ਬੰਨ੍ਹ ਕੇ ਸਿਰ 'ਤੇ ਚੁੱਕ ਕੇ ਕਿਲ੍ਹੇ ਦੇ ਦਰਵਾਜ਼ੇ ਅੱਗੇ ਆਣ ਬੈਠਾ। ਸੌਦੇ ਖਾਂ ਦਰੋਗਾ ਜਦ ਕਿਲ੍ਹੇ ਤੋਂ ਬਾਹਰ ਆਇਆ ਤਾਂ ਉਸਨੇ ਬੜਾ ਸੁੰਦਰ ਨਰਮ ਤੇ ਹਰਿਆ ਘਾਹ ਵੇਖ ਕੇ ਬਿਧੀ ਚੰਦ ਤੋਂ ਉਸਦਾ ਮੁੱਲ ਪੁੱਛਿਆ। ਬਿਧੀ ਚੰਦ ਨੇ 1 ਰੁਪਇਆ ਮੁੱਲ ਕੀਤਾ। ਸੌਂਦੇ ਖਾਂ ਬਿਧੀ ਚੰਦ ਨੂੰ ਘਾਹ ਦੀ ਪੰਡ ਚੁਕਾ ਕੇ ਅੰਦਰ ਲੈ ਗਿਆ। ਬਿਧੀ ਚੰਦ ਨੇ ਪਹਿਲਾਂ ਘੋੜਿਆਂ ਦੇ ਪੈਰਾਂ 'ਤੇ ਨਮਸਕਾਰ ਕੀਤੀ ਅਤੇ ਫੇਰ ਕਿਹਾ, ਸੱਚੇ ਪਾਤਸ਼ਾਹ ਦੇ ਘੋੜਿਓ, ਇਹ ਘਾਹ ਖਾਓ, ਮੈਂ ਇਹ ਤੁਹਾਡੇ ਵਾਸਤੇ ਹੀ ਲਿਆਂਦਾ ਹੈ। ਇਹ ਗੱਲ ਸੁਣ ਕੇ ਦਰੋਗਾ ਬੜਾ ਖੁਸ਼ ਹੋਇਆ ਕਿ ਇਸਨੇ ਬਾਦਸ਼ਾਹ ਦੇ ਘੋੜਿਆਂ ਦਾ ਕਿੰਨਾ ਸਤਿਕਾਰ ਕੀਤਾ ਹੈ।
ਇਹ ਘਾਹੀ ਬਹੁਤ ਚੰਗਾ ਔਰ ਨੇਕ ਦਿਲ ਹੈ। ਘਾਹ ਵੀ ਇਸਨੇ ਬਹੁਤ ਪ੍ਰੇਮ ਨਾਲ ਬਣਾ ਕੇ ਸੰਵਾਰ ਕੇ ਲਿਆਂਦਾ ਹੈ। ਇਹ ਰੋਜ਼ ਹੀ ਇਹਨਾਂ ਘੋੜਿਆਂ ਵਾਸਤੇ ਘਾਹ ਲੈ ਆਇਆ ਕਰੇ ਤਾਂ ਚੰਗਾ ਹੈ। ਇਹ ਵਿਚਾਰ ਕਰਕੇ ਦਰੋਗੇ ਨੇ ਕਿਹਾ, ਘਾਹੀ, ਤੂੰ ਰੋਜ਼ ਹੀ ਇੱਕ ਪੰਡ ਬਾਦਸ਼ਾਹ ਦੇ ਇਹਨਾਂ ਘੋੜਿਆਂ ਵਾਸਤੇ ਲੈ ਆਇਆ ਕਰ। ਬਿਧੀ ਚੰਦ ਰੋਜ਼ ਹੀ ਘਾਹ ਦੀ ਇੱਕ ਪੰਡ ਲੈ ਜਾਵੇ ਅਤੇ ਘੋੜਿਆਂ ਨੂੰ ਪਿਆਰ ਨਾਲ ਥਾਪੜੇ ਦੇ ਕੇ ਬਾਹਰ ਆ ਜਾਵੇ। ਬਾਹਰ ਆਣ ਕੇ ਘਾਹ ਦਾ ਵੱਟਿਆ ਰੁਪਇਆ ਗਰੀਬਾਂ ਲੋੜਵੰਦਾਂ ਨੂੰ ਵੰਡ ਦੇਵੇ ਅਤੇ ਆਪ ਭਾਈ ਜਿਉਣ ਦੇ ਘਰ ਆਣ ਰੋਟੀ ਖਾਵੇ ਅਤੇ ਵਿਸ਼ਰਾਮ ਕਰੇ। ਇਸ ਤਰ੍ਹਾਂ ਹੀ ਜਦ 5-7 ਦਿਨ ਬੀਤ ਗਏ ਤਾਂ ਇੱਕ ਦਿਨ ਸੌਂਦੇ ਖਾਂ ਨੇ ਪੁੱਛਿਆ, ਤੇਰਾ ਨਾਮ ਕੀ ਹੈ? ਬਿਧੀ ਚੰਦ ਨੇ ਕਿਹਾ, ਮੇਰਾ ਨਾਮ ਕਸ਼ੌਰਾ ਹੈ। ਸੌਂਦੇ ਖਾਂ ਨੇ ਕਿਹਾ, ਤੂੰ ਰੋਜ਼ ਦੇ ਪੈਸੇ ਲੈਣ ਨਾਲੋਂ ਮਹੀਨੇ ਦੀ ਤਨਖਾਹ ਲੈ ਲਿਆ ਕਰ ਅਤੇ ਇੱਥੇ ਹੀ ਘੋੜਿਆਂ ਦੇ ਪਾਸ ਹੀ ਰਿਹਾ ਕਰ। ਭਾਈ ਬਿਧੀ ਚੰਦ ਨੇ ਕਿਹਾ, ਆਪ ਜੀ ਦਾ ਵਿਚਾਰ ਠੀਕ ਹੈ। ਮੇਰੇ ਪ੍ਰੇਮ ਨਾਲ ਖੋਤਰੇ ਹੋਏ ਇਸ ਘਾਹ ਦੀ ਹੋਰ ਕਿਸੇ ਆਮ ਖਾਸ ਨੂੰ ਸਨਾਸ਼ ਨਹੀਂ ਹੈ, ਇਸ ਵਾਸਤੇ ਉਹ ਇੰਨੇ ਪੈਸੇ ਵੀ ਨਹੀਂ ਖਰਚਦੇ। ਤੁਹਾਨੂੰ ਇਸ ਦੀ ਸਨਾਸ਼ ਹੈ, ਤੁਸੀਂ ਚੰਗੀ ਚੀਜ਼ ਦੇ ਕਦਰਦਾਨ ਵੀ ਹੋ। ਫਿਰ ਮੈਨੂੰ ਖੁਸ਼ੀ ਹੁੰਦੀ ਹੈ ਕਿ ਮੇਰਾ ਲਿਆਂਦਾ ਹੋਇਆ ਘਾਹ ਮੇਰੇ ਬਾਦਸ਼ਾਹ ਦੇ ਘੋੜੇ ਖਾਂਦੇ ਹਨ। ਇੱਥੇ ਰਹਿਣ ਕਰਕੇ ਮੈਂ ਘੋੜਿਆਂ ਦੀ ਮਾਲਿਸ਼ ਤੇ ਸਫਾਈ ਦੀ ਸੇਵਾ ਵੀ ਕਰਾਂਗਾ। ਫਿਰ ਮੇਰਾ ਕੰਮ ਵੇਖ ਕੇ ਮੈਨੂੰ ਤਨਖਾਹ ਤੁਸੀਂ ਆਪ ਹੀ ਖੁਸ਼ੀ ਨਾਲ ਜੋ ਮਰਜ਼ੀ ਦੇ ਦੇਣੀ। ਬਿਧੀ ਚੰਦ ਦੀਆਂ ਗੱਲਾਂ 'ਤੇ ਪ੍ਰਸੰਨ ਹੋ ਕੇ ਸੌਂਦੇ ਖਾਂ ਨੇ ਉਸ ਨੂੰ ਨੌਕਰ ਰੱਖ ਲਿਆ ਅਤੇ ਰਹਿਣ ਵਾਸਤੇ ਘੋੜਿਆਂ ਦੇ ਤਬੇਲੇ ਦੇ ਪਾਸ ਹੀ ਉਸ ਨੂੰ ਜਗ੍ਹਾ ਵੀ ਦੇ ਦਿੱਤੀ। ਜਦ ਇਸ ਤਰ੍ਹਾਂ ਇੱਥੇ ਕਿਲ੍ਹੇ ਅੰਦਰ ਹੀ ਰਹਿਣ ਕਰਕੇ ਭਾਈ ਬਿਧੀ ਚੰਦ ਨੂੰ ਕੁਝ ਚੰਗੀ ਵਾਕਫੀਅਤ ਹੋ ਗਈ ਤਾਂ ਬਿਧੀ ਚੰਦ ਅੱਧੀ ਕੁ ਰਾਤ ਦੇ ਸਮੇਂ ਰੋਜ਼ ਹੀ ਇੱਕ ਭਾਰਾ ਜਿਹਾ ਪੱਥਰ ਚੁੱਕ ਕੇ ਦਰਿਆ ਰਾਵੀ ਵਿੱਚ, ਜੋ ਉਸ ਸਮੇਂ ਕਿਲ੍ਹੇ ਦੀ ਕੰਧ ਨਾਲ ਹੀ ਵਗਦਾ ਸੀ, ਸੁੱਟ ਦਿਆ ਕਰੇ, ਜਿਸ ਨਾਲ ਬਹੁਤ ਖੜਾਕ ਹੋਇਆ ਕਰਦਾ ਸੀ ਤੇ ਪਹਿਰੇਦਾਰਾਂ ਨੂੰ ਇਸ ਦਾ ਕੋਈ ਪਤਾ ਨਹੀਂ ਸੀ ਲੱਗਦਾ। ਜਦ 5-7 ਦਿਨ ਇਸ ਤਰ੍ਹਾਂ ਹੀ ਪਾਣੀ ਵਿੱਚ ਕਿਸੇ ਭਾਰੀ ਚੀਜ਼ ਦੇ ਡਿੱਗਣ ਦਾ ਖੜਾਕ ਸੁਣ ਕੇ ਅਤੇ ਦੇਖਭਾਲ ਕਰਨ ਵਾਲੇ ਕਿਲ੍ਹੇ ਦੇ ਰਾਖਿਆਂ ਨੇ ਸਮਝ ਲਿਆ ਕਿ ਇਹ ਕੋਈ ਸਧਾਰਨ ਹੀ ਮੱਛ-ਕੱਛ ਦੇ ਪਾਣੀ ਉਛਾਲਣ ਕਰਕੇ ਖੜਾਕ ਹੁੰਦਾ ਹੈ ਔਰ ਖ਼ਤਰੇ ਵਾਲੀ ਕੋਈ ਗੱਲ ਨਹੀਂ ਹੈ। ਭਾਈ ਬਿਧੀ ਚੰਦ ਰਾਤ ਦਿਨ ਘੋੜਿਆਂ ਦੀ ਸੇਵਾ ਕਰਦਾ ਅਤੇ ਉਸ ਦੇ ਪਾਸ ਹੀ ਰਹਿੰਦਾ। ਉਹ ਘੋੜਿਆਂ ਨੂੰ ਖਰਖਰਾ ਕਰਦਾ, ਮਾਲਿਸ਼ ਕਰਦਾ ਅਤੇ ਹੋਰ ਸਫਾਈ ਕਰਕੇ ਬੜਾ ਖੁਸ਼ ਹੁੰਦਾ।
ਇੱਕ ਦਿਨ ਕਸੇਰਾ ਘੋੜਿਆਂ ਦੀ ਬੜੇ ਪ੍ਰੇਮ ਨਾਲ ਸੇਵਾ ਕਰ ਰਿਹਾ ਸੀ ਕਿ ਬਾਦਸ਼ਾਹ ਸ਼ਾਹਜਹਾਂ ਉੱਧਰ ਆ ਗਿਆ। ਉਸ ਨੇ ਦਰੋਗੇ ਨੂੰ ਪੁੱਛਿਆ, "ਇਹ ਨੌਕਰ ਤੁਸਾਂ ਕਦੋਂ ਰੱਖਿਆ ਹੈ? ਇਹ ਘੋੜਿਆਂ ਦੀ ਬੜੇ ਪ੍ਰੇਮ ਨਾਲ ਸੇਵਾ ਕਰਦਾ ਹੈ।" ਦਰੋਗੇ ਨੇ ਕਿਹਾ, "ਹਜ਼ੂਰ, ਇਸ ਨੂੰ ਨੌਕਰ ਰੱਖੇ ਨੂੰ ਥੋੜ੍ਹੇ ਦਿਨ ਹੀ ਹੋਏ ਹਨ। ਘੋੜਿਆਂ ਦੀ ਸੇਵਾ ਦਾ ਇਸ ਨੂੰ ਬਹੁਤ ਪ੍ਰੇਮ ਹੈ। ਜਦ ਤੋਂ ਇਸ ਨੂੰ ਰੱਖਿਆ ਹੈ, ਘੋੜੇ ਅੱਗੇ ਨਾਲੋਂ ਸਵਾਏ ਦਿਖਾਈ ਦਿੰਦੇ ਹਨ। ਇਹ ਬੜੀ ਮਿਹਨਤ ਨਾਲ ਘੋੜਿਆਂ ਨੂੰ ਮਾਲਿਸ਼ ਕਰਦਾ ਹੈ। ਇਹਨਾਂ ਨੂੰ ਸੱਚੇ ਪਾਤਸ਼ਾਹ ਦੇ ਘੋੜੇ ਆਖ ਕੇ ਮੱਥੇ ਟੇਕਦਾ ਹੈ ਅਤੇ ਇਹਨਾਂ ਅੱਗੇ ਹੱਥ ਜੋੜਦਾ ਹੈ। ਘੋੜੇ ਵੀ ਇਸ ਦਾ ਬਹੁਤ ਰੁੱਖ ਕਰਦੇ ਹਨ।" ਦਰੋਗੇ ਸੌਦੇ ਖਾਂ ਦੀਆਂ ਇਹ ਗੱਲਾਂ ਸੁਣ ਕੇ ਪਾਤਸ਼ਾਹ ਨੇ ਭਾਈ ਬਿਧੀ ਚੰਦ ਦੀ ਸੇਵਾ ਉੱਤੇ ਪ੍ਰਸੰਨ ਹੋ ਕੇ ਉਸ ਨੂੰ 1000 ਰੁਪਇਆ ਇਨਾਮ ਦਿੱਤਾ ਤੇ ਦਰੋਗੇ ਨੂੰ ਕਿਹਾ, "ਇਸ ਨੂੰ ਘੋੜਿਆਂ ਦੀ ਸੇਵਾ ਉੱਤੇ ਸਦਾ ਹੀ ਲਾਈ ਰੱਖੋ, ਇਹ ਬੜੀ ਸੋਹਣੀ ਸੇਵਾ ਕਰਦਾ ਹੈ।" ਭਾਈ ਬਿਧੀ ਚੰਦ ਨੇ ਇਹ ਆਪਣੇ ਇਨਾਮ ਦਾ 1000 ਰੁਪਇਆ ਦਰੋਗੇ ਨੂੰ ਦੇ ਦਿੱਤਾ, "ਇਹ ਮੇਰਾ ਰੁਪਇਆ ਤੁਸੀਂ ਆਪਣੇ ਕੋਲ ਹੀ ਰੱਖੋ ਅਤੇ ਹੋਰ ਜਿਹੜੀ ਮੇਰੇ ਮਹੀਨੇ ਦੀ ਤਨਖ਼ਾਹ ਬਣੇ, ਉਹ ਵੀ ਤੁਸੀਂ ਆਪਣੇ ਪਾਸ ਹੀ ਸੰਭਾਲੀ ਜਾਣੀ।" ਬਿਧੀ ਚੰਦ ਦੀ ਇਹ ਗੱਲ ਸੁਣ ਕੇ ਅਤੇ ਪੈਸੇ ਲੈ ਕੇ ਦਰੋਗਾ ਬੜਾ ਖੁਸ਼ ਹੋ ਗਿਆ। ਇੱਕ ਦਿਨ ਭਾਈ ਬਿਧੀ ਚੰਦ ਨੇ ਆਪਣੇ ਸਾਥੀ ਨੌਕਰਾਂ ਨੂੰ ਪੁੱਛਿਆ, "ਇਹਨਾਂ ਘੋੜਿਆਂ ਉੱਤੇ ਕਿਸ ਸਮੇਂ ਜੀਨ ਵੀ ਪਾਉਂਦੇ ਹਨ? ਉਹ ਕਿਸ ਤਰ੍ਹਾਂ ਹੀ ਇਹ ਖੜ੍ਹੇ ਰਹਿੰਦੇ ਹਨ?" ਬਿਧੀ ਚੰਦ ਦੀ ਇਹ ਗੱਲ ਸੁਣ ਕੇ ਇੱਕ ਸਾਥੀ ਨੇ ਕਿਹਾ, "ਇਹਨਾਂ ਘੋੜਿਆਂ ਦੇ ਜੀਨ ਬਹੁਤ ਵਡਮੁੱਲੇ ਹਨ, 1.25 ਲੱਖ ਦਾ ਇੱਕ ਇੱਕ ਜੀਨ ਹੈ।" ਬਿਧੀ ਚੰਦ ਨੇ ਕਿਹਾ, "ਹੁਣ ਮੈਂ ਵੀ ਤੁਹਾਡਾ ਇੱਕ ਸਾਥੀ ਹਾਂ, ਰਾਤ ਦਿਨ ਤੁਹਾਡੇ ਹੀ ਪਾਸ ਰਹਿੰਦਾ ਹਾਂ। ਮੈਂ ਤਾਂ ਇੰਨੇ ਮੁੱਲ ਵਾਲੇ ਜੀਨ ਕਦੀ ਨਹੀਂ ਸੁਣੇ। 5-7 ਰੁਪਏ ਦੇ ਜੀਨ ਤਾਂ ਵੇਖੇ ਸੁਣੇ ਹਨ, ਪਰ 1.25 ਲੱਖ ਦਾ ਜੀਨ ਬਹੁਤ ਹੈਰਾਨੀ ਵਾਲੀ ਗੱਲ ਹੈ। ਮੈਨੂੰ ਜ਼ਰੂਰ ਇਹ ਵਡਮੁੱਲੇ ਜੀਨ ਵਿਖਾਓ। ਇੱਕ ਨੌਕਰ ਨੇ ਕਿਹਾ, "ਉਹ ਜੰਦਰੇ ਅੰਦਰ ਬੰਦ ਰੱਖੇ ਜਾਂਦੇ ਹਨ। ਉਹਨਾਂ ਨੂੰ ਸੌਦੇ ਖਾਂ ਦਰੋਗਾ ਹੀ ਵਿਖਾ ਸਕਦਾ ਹੈ, ਹੋਰ ਕੋਈ ਨਹੀਂ ਵਿਖਾ ਸਕਦਾ।" ਦੂਸਰੇ ਦਿਨ ਸਮਾਂ ਤਾੜ ਕੇ ਭਾਈ ਬਿਧੀ ਚੰਦ ਨੇ ਸੌਦੇ ਖਾਂ ਨੂੰ ਕਿਹਾ, "ਖਾਂ ਜੀ, ਮੈਂ ਸੁਣਿਆ ਹੈ ਕਿ ਸੱਚੇ ਪਾਤਸ਼ਾਹ ਦੇ ਘੋੜਿਆਂ ਦੇ ਜੀਨ ਸਵਾ-ਸਵਾ ਲੱਖ ਦੇ ਹਨ। ਜੇ ਇਹ ਗੱਲ ਠੀਕ ਹੈ ਤਾਂ ਮੈਨੂੰ ਇੱਕ ਵਾਰ ਜ਼ਰੂਰ ਵਿਖਾਓ। ਮੈਂ ਐਡੇ ਕੀਮਤੀ ਜੀਨ ਅੱਗੇ ਕਦੇ ਨਹੀਂ ਵੇਖੇ ਸੁਣੇ।" ਸੌਂਦੇ ਖਾਂ ਨੇ ਬਿਧੀ ਚੰਦ ਦੀ ਬੜੀ ਤੀਬਰ ਇੱਛਾ ਵੇਖ ਕੇ ਆਪਣੇ ਕੁੰਜੀ ਬਰਦਾਰ ਨੂੰ ਹੁਕਮ ਦਿੱਤਾ ਕਿ ਜੰਦਰਾ ਖੋਲ੍ਹ ਕੇ ਇਸ ਨੂੰ ਜੀਨ ਵਿਖਾ ਦਿਓ, ਇਹ ਆਪਣਾ ਜੀਅ ਰਾਜ਼ੀ ਕਰ ਲਵੇ। ਦਰੋਗੇ ਦੇ ਹੁਕਮ ਨਾਲ ਜਦ ਕੁੰਜੀ ਬਰਦਾਰ ਨੇ ਜੰਦਰਾ ਖੋਲ੍ਹ ਕੇ ਜੀਨ ਵਿਖਾਏ ਤਾਂ ਬਿਧੀ ਚੰਦ ਨੇ ਹੱਸ ਕੇ ਕਿਹਾ, "ਇਹ ਤਾਂ ਕੋਈ ਠੱਗ ਬਾਦਸ਼ਾਹ ਨੂੰ ਠੱਗ ਕੇ ਲੈ ਗਿਆ ਹੈ। ਪਿੱਤਲ ਦੇ ਜੀਨਾਂ ਵਿੱਚ ਪੱਥਰ ਲਾ ਕੇ 1.25 ਲੱਖ ਰੁਪਇਆ ਲੈ ਗਿਆ ਹੈ।"
ਕੁੰਜੀ ਬਰਦਾਰ ਨੇ ਕਿਹਾ, "ਇਹ ਪੱਥਰ ਨਹੀਂ ਹਨ, ਕੀਮਤੀ ਜਵਾਹਰਾਤ ਤੇ ਹੀਰੇ ਪੰਨੇ ਹਨ।" ਤਦ ਕਸੇਰੇ ਨੇ ਕਿਹਾ, "ਹੀਰੇ ਪੰਨੇ ਕੀ ਹੁੰਦੇ ਹਨ? ਇਸ ਦਾ ਕੀ ਲਾਭ? ਇਹ ਤਾਂ ਸਗੋਂ ਬਾਦਸ਼ਾਹ ਨੂੰ ਉੱਪਰ ਬੈਠਣ ਕਰਕੇ ਚੁਭਦੇ ਹੋਣਗੇ।" ਜੰਦਰਾ ਬਰਦਾਰ ਨੇ ਕਿਹਾ, "ਤੂੰ ਭੋਲਾ ਹੈਂ, ਤੈਨੂੰ ਇਹਨਾਂ ਦਾ ਕੀ ਪਤਾ?" ਇਹ ਗੱਲ ਆਖ ਕੇ ਉਸਨੇ ਜੀਨ ਸਾਂਭ ਕੇ ਅੰਦਰ ਰੱਖ ਕੇ ਬੂਹੇ ਨੂੰ ਜੰਦਰਾ ਮਾਰ ਕੇ ਕੁੰਜੀ ਰੱਖ ਲਈ। ਇਸ ਤਰ੍ਹਾਂ ਭਾਈ ਬਿਧੀ ਚੰਦ ਨੇ ਸਭ ਕੁਝ ਵੇਖ ਲਿਆ ਕਿ ਜੀਨ ਕਿਸ ਕੋਠੇ ਅੰਦਰ ਰੱਖੇ ਜਾਂਦੇ ਹਨ ਅਤੇ ਉਸ ਕੋਠੇ ਦੇ ਜੰਦਰੇ ਦੀ ਕੁੰਜੀ ਕਿੱਥੇ ਰੱਖੀ ਜਾਂਦੀ ਹੈ। ਇਸ ਉਪਰੰਤ ਆਪਣੇ ਰੋਜ਼ ਦੇ ਨੇਮ ਅਨੁਸਾਰ ਰਾਤ ਸਮੇਂ ਇੱਕ ਵੱਡਾ ਸਾਰਾ ਪੱਥਰ ਕਿਲ੍ਹੇ ਦੀ ਕੰਧ ਤੋਂ ਦਰਿਆ ਵਿੱਚ ਸੁੱਟ ਕੇ ਖੜਾਕ ਕਰ ਛੱਡਦਾ ਤੇ ਘੋੜੇ ਕੱਢਣ ਦਾ ਸਮਾਂ ਤਾੜਦਾ ਰਹਿੰਦਾ। ਇੱਕ ਦਿਨ ਭਾਈ ਬਿਧੀ ਚੰਦ ਨੇ ਆਪਣੇ ਸਾਰੇ ਸਾਥੀ ਨੌਕਰਾਂ ਤੇ ਪਹਿਰੇਦਾਰਾਂ ਨੂੰ ਜਲਸਾ ਕਰਨ ਵਾਸਤੇ ਸ਼ਰਾਬ ਤੇ ਕਬਾਬ ਵਾਸਤੇ ਰੁਪਏ ਦੇ ਦਿੱਤੇ। ਸਭ ਨੇ ਸ਼ਰਾਬਾਂ ਪੀਤੀਆਂ ਅਤੇ ਖਾਣਾ ਖਾ ਕੇ ਬੇਫ਼ਿਕਰੀ ਦੀ ਨੀਂਦ ਸੌਂ ਗਏ। ਜਦ ਸਾਰੇ ਹੀ ਸ਼ਰਾਬ ਦੇ ਨਸ਼ੇ ਨਾਲ ਸੌਂ ਗਏ ਤਾਂ ਬਿਧੀ ਚੰਦ ਨੇ ਜੰਦਰਾ ਬਰਦਾਰ ਦੇ ਖੀਸੇ ਵਿੱਚੋਂ ਚਾਬੀਆਂ ਲੈ ਕੇ ਜੰਦਰਾ ਖੋਲ੍ਹ ਕੇ ਅੰਦਰੋਂ ਜੀਨ ਕੱਢ ਕੇ ਦਿਲਬਾਗ ਘੋੜੇ ਉੱਤੇ ਕੱਸ ਦਿੱਤਾ। ਫਿਰ ਥਾਪੀ ਦੇ ਕੇ ਆਖਿਆ, "ਚੱਲ ਭਾਈ ਦਿਲਬਾਗ, ਤੈਨੂੰ ਸੱਚੇ ਪਾਤਸ਼ਾਹ ਪਾਸ ਲੈ ਚੱਲੀਏ।" ਫਿਰ ਉਸਨੂੰ ਕਿਲ੍ਹੇ ਨਾਲੋਂ ਖੋਲ੍ਹ ਕੇ ਉੱਪਰ ਸਵਾਰ ਹੋ ਗਿਆ ਅਤੇ ਇੱਧਰ-ਉੱਧਰ ਫਿਰ ਕੇ ਅਜਿਹਾ ਚਾਬਕ ਮਾਰਿਆ ਕਿ ਘੋੜਾ ਕਿਲ੍ਹੇ ਦੀ ਕੰਧ ਤੋਂ ਟੱਪ ਕੇ ਦਰਿਆ ਵਿੱਚ ਛਲਾਂਗ ਲਾ ਦਿੱਤੀ। ਸਭ ਪਹਿਰੇਦਾਰ ਸ਼ਰਾਬ ਨਾਲ ਇਹੀ ਅਨੁਭਵ ਕਰਕੇ ਸੁੱਤੇ ਰਹੇ ਕਿ ਇਹ ਖੜਾਕ ਰੋਜ਼ ਅਨੁਸਾਰ ਹੀ ਕਿਸੇ ਮੱਛ ਕੱਛ ਦੇ ਉਛਲਣ ਦਾ ਹੈ। ਇਹ ਤੁਕ "ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ" ਪੜ੍ਹਦਾ ਹੋਇਆ ਭਾਈ ਬਿਧੀ ਚੰਦ ਘੋੜੇ ਨੂੰ ਦਰਿਆ ਤੋਂ ਪਾਰ ਕਰਕੇ ਜੰਗਲ ਦੇਸ਼ ਵਿੱਚ ਗੁਰੂ ਜੀ ਪਾਸ ਦੂਸਰੇ ਦਿਨ ਭਾਈ ਰੂਪੇ ਪਿੰਡ ਪਹੁੰਚ ਗਿਆ। ਉਸ ਸਮੇਂ ਗੁਰੂ ਜੀ ਦਾ ਪਿਛਲੇ ਪਹਿਰ ਦਾ ਦੀਵਾਨ ਸਜਿਆ ਹੋਇਆ ਸੀ, shabadkirtan ਹੋ ਰਿਹਾ ਸੀ। ਭਾਈ ਬਿਧੀ ਚੰਦ ਦੂਰੋਂ ਹੀ ਘੋੜੇ ਤੋਂ ਉਤਰ ਕੇ ਹਾਜ਼ਰ ਹੋਇਆ ਅਤੇ ਗੁਰੂ ਜੀ ਦੇ ਚਰਨਾਂ 'ਤੇ ਸੀਸ ਰੱਖ ਕੇ ਮੱਥਾ ਟੇਕਿਆ। ਗੁਰੂ ਜੀ ਨੇ ਪ੍ਰਸੰਨ ਹੋ ਕੇ ਥਾਪੜਾ ਦਿੱਤਾ ਅਤੇ ਬਚਨ ਕੀਤਾ, "ਤੂੰ ਬਹੁਤ ਬਹਾਦਰ ਤੇ ਨਿਡਰ ਸੂਰਮਾ ਹੈ।" ਫਿਰ ਜਦ ਭਾਈ ਬਿਧੀ ਚੰਦ ਨੇ ਘੋੜਾ ਲਿਆਉਣ ਦੀ ਗੱਲ ਸੁਣਾਈ ਤਾਂ ਸਿੱਖ ਸੰਗਤਾਂ ਨੇ ਉਸ ਦੀ ਬਹੁਤ ਸ਼ਲਾਘਾ ਕੀਤੀ। ਗੁਰੂ ਜੀ ਨੇ ਦਿਲਬਾਗ ਘੋੜੇ ਨੂੰ ਚੰਗੀ ਤਰ੍ਹਾਂ ਵੇਖ ਕੇ ਉਸ ਨੂੰ ਥਾਪੀ ਦਿੱਤੀ ਅਤੇ ਉਸ ਦੀ ਦੇਖਭਾਲ ਜੇਠਾ ਜੀ ਨੂੰ ਸੌਂਪ ਦਿੱਤੀ।
ਸਵੇਰੇ ਦਿਨ ਚੜ੍ਹੇ ਜਦ ਤਬੇਲੇ ਵਿੱਚ ਘੋੜਾ ਬੱਧਾ ਹੋਇਆ ਨਾ ਵੇਖਿਆ ਤਾਂ ਨੌਕਰਾਂ ਨੇ ਭੱਜ ਦੌੜ ਕਰਕੇ ਸਾਰੇ ਕਿਲ੍ਹੇ ਵਿੱਚ ਵੇਖਿਆ ਅਤੇ ਜਦ ਘੋੜੇ ਦਾ ਕੁਝ ਪਤਾ ਨਾ ਲੱਗਾ ਤਾਂ ਉਹਨਾਂ ਨੇ ਸੌਂਦੇ ਖਾਂ ਨੂੰ ਜਾ ਕੇ ਦੱਸਿਆ ਕਿ ਬਾਦਸ਼ਾਹ ਦਾ ਘੋੜਾ ਦਿਲਬਾਗ ਘੋੜਾ ਤਬੇਲੇ ਵਿੱਚ ਨਹੀਂ ਹੈ। ਸੌਂਦੇ ਖਾਂ ਵੀ ਇਹ ਗੱਲ ਸੁਣ ਕੇ ਬੜਾ ਪਰੇਸ਼ਾਨ ਹੋਇਆ। ਉਸਨੇ ਸਾਰੇ ਪਹਿਰੇਦਾਰਾਂ ਨੂੰ ਵੀ ਪੁੱਛਿਆ ਕਿ ਕਿਸੇ ਨੇ ਵੀ ਘੋੜੇ ਦਾ ਕੋਈ ਪਤਾ ਨਾ ਦੱਸਿਆ ਕਿ ਕਿੱਧਰ ਗਿਆ। ਫਿਰ ਜੰਦਰਾ ਬਰਦਾਰ ਨੇ ਜਦ ਚਾਬੀਆਂ ਵੇਖੀਆਂ ਤਾਂ ਉਸਨੂੰ ਚਾਬੀਆਂ ਗੁੰਮ ਵੇਖ ਕੇ ਫਿਕਰ ਪੈ ਗਿਆ। ਉਸਨੇ ਜਦ ਹੋਰ ਕੁੰਜੀਆਂ ਲਾ ਕੇ ਜੰਦਰਾ ਖੋਲ੍ਹ ਕੇ ਵੇਖਿਆ ਤਾਂ ਇੱਕ ਜੀਨ ਵੀ ਗੁੰਮ ਵੇਖ ਕੇ ਉਹ ਬਹੁਤ ਫਿਕਰਮੰਦ ਹੋ ਗਿਆ। ਫਿਰ ਜਦ ਉਹਨਾਂ ਨੇ ਘਸੇਰੇ ਦਾ ਪਤਾ ਕਰਕੇ ਉਸ ਪਾਸੋਂ ਪੁੱਛ-ਗਿੱਛ ਕਰਨੀ ਚਾਹੀ ਤਾਂ ਉਹ ਉੱਥੇ ਨਾ ਲੱਭਾ। ਜਦ ਇਹ ਖ਼ਬਰ ਬਾਦਸ਼ਾਹ ਨੂੰ ਮਿਲੀ ਤਾਂ ਉਹ ਗੁੱਸੇ ਨਾਲ ਲਾਲ ਪੀਲਾ ਹੋ ਗਿਆ। ਉਸਨੇ ਆਪਣੇ ਖੋਜੀਆਂ ਨੂੰ ਹੁਕਮ ਦਿੱਤਾ ਕਿ ਤੁਸੀਂ ਇਸ ਘੋੜੇ ਦੇ ਚੋਰ ਦਾ ਪਤਾ ਕਰਕੇ ਮੈਨੂੰ ਦੱਸੋ। ਖੋਜੀ ਘੋੜੇ ਦੀ ਭਾਲ ਵਿੱਚ ਲੱਗ ਗਏ। ਦੂਸਰੇ ਦਿਨ ਭਾਈ ਜੇਠਾ ਜੀ ਨੇ ਗੁਰੂ ਜੀ ਨੂੰ ਦੱਸਿਆ, ਮਹਾਰਾਜ, ਦਿਲਬਾਗ ਘੋੜਾ ਦਾਣਾ ਪੱਠਾ ਨਹੀਂ ਖਾਂਦਾ ਪੀਂਦਾ, ਉਸ ਦੀਆਂ ਅੱਖਾਂ ਵਿੱਚ ਅੱਥਰੂ ਵਗ ਰਹੇ ਹਨ ਅਤੇ ਉਹ ਉਦਾਸ ਹੋ ਕੇ ਖੜੋਤਾ ਹੋਇਆ ਹੈ। ਗੁਰੂ ਜੀ ਨੇ ਕਿਹਾ, ਭਾਈ, ਇਹ ਆਪਣੇ ਭਾਈ ਗੁਲਬਾਗ ਤੋਂ ਵਿਛੜਨ ਕਰਕੇ ਉਦਾਸ ਹੈ, ਜਿਸ ਕਰਕੇ ਘਾਹ ਪੱਠਾ ਨਹੀਂ ਖਾਂਦਾ। ਫਿਰ ਗੁਰੂ ਜੀ ਨੇ ਘੋੜੇ ਪਾਸ ਜਾ ਕੇ ਉਸਨੂੰ ਥਾਪੀ ਦਿੱਤੀ ਅਤੇ ਆਖਿਆ, ਦਿਲਬਾਗ, ਉਦਾਸ ਨਾ ਹੋ, ਤੇਰਾ ਭਰਾ ਵੀ ਆ ਜਾਵੇਗਾ, ਹੁਣ ਤੂੰ ਘਾਹ ਪੱਠਾ ਖਾ ਲੈ। ਗੁਰੂ ਜੀ ਦਾ ਇਹ ਪਿਆਰਾ ਬਚਨ ਸੁਣ ਕੇ ਦਿਲਬਾਗ ਨੇ ਖੁਸ਼ੀ ਨਾਲ ਫੁੰਕਾਰਾ ਮਾਰਿਆ ਅਤੇ ਘਾਹ ਖਾਣ ਲੱਗ ਪਿਆ। ਉਪਰੰਤ ਗੁਰੂ ਜੀ ਨੇ ਭਾਈ ਬਿਧੀ ਚੰਦ ਨੂੰ ਕਿਹਾ, ਜਾ ਦੂਸਰਾ ਇਸ ਦਾ ਸਾਥੀ ਘੋੜਾ ਵੀ ਲਿਆਓ, ਨਹੀਂ ਤਾਂ ਇਸ ਨੂੰ ਵੀ ਉੱਥੇ ਹੀ ਛੱਡ ਆਓ। ਇਹ ਉਸਦੇ ਵਿਛੋੜੇ ਕਰਕੇ ਜੇਕਰ ਘਾਹ ਪੱਠਾ ਨਹੀਂ ਖਾਏਗਾ ਤਾਂ ਇਸ ਦਾ ਜੀਣਾ ਕਠਨ ਹੋ ਜਾਵੇਗਾ। ਬਿਧੀ ਚੰਦ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਜਿਵੇਂ ਕਰਾਉਂਗੇ ਤਿਵੇਂ ਹੀ ਇਹ ਦਾਸ ਕਰੇਗਾ। ਆਪ ਕਿਰਪਾ ਕਰੋਗੇ ਤਾਂ ਦੂਸਰਾ ਘੋੜਾ ਵੀ ਇੱਥੇ ਹੀ ਆ ਜਾਵੇਗਾ। ਗੁਰੂ ਜੀ ਨੇ ਪ੍ਰਸੰਨਤਾ ਨਾਲ ਥਾਪੀ ਦਿੱਤੀ ਅਤੇ ਕਿਹਾ, ਜਿਸ ਦੇ ਸਾਹਮਣੇ ਜਾ ਕੇ ਗੱਲ ਕਰੋਗੇ, ਉਸ ਉੱਤੇ ਤੁਹਾਡਾ ਅਜਿਹਾ ਪ੍ਰਭਾਵ ਪਵੇਗਾ ਕਿ ਉਹ ਬੋਲ ਨਹੀਂ ਸਕੇਗਾ। ਜਿਸ ਤਰ੍ਹਾਂ ਕਹੋਗੇ ਤਿਵੇਂ ਹੀ ਮੰਨਣਗੇ। ਬਿਧੀ ਚੰਦ ਨੇ ਆਗਿਆ ਲੈ ਕੇ ਲਾਹੌਰ ਨੂੰ ਚੱਲ ਪਿਆ। ਜਦ ਭਾਈ ਬਿਧੀ ਚੰਦ ਲਾਹੌਰ ਨੂੰ ਗਿਆ ਤਾਂ ਪਿੱਛੋਂ ਜੋਧ ਰਾਏ ਨੇ ਬੇਨਤੀ ਕੀਤੀ, ਬਾਦਸ਼ਾਹ, ਇੱਥੇ ਭਾਈ ਰੂਪੇ ਦੇ ਪਿੰਡ ਆਪ ਜੀ ਠਹਿਰੇ ਹੋਏ ਹੋ। ਮੇਰਾ ਪਿੰਡ ਇੱਥੋਂ ਕੇਵਲ 3 ਕੋਹ ਦੂਰ ਹੈ। ਮੇਰੇ ਨਾਲ ਚੱਲੋ ਅਤੇ ਆਪਣੇ ਚਰਨ ਪਾ ਕੇ ਘਰ-ਬਾਰ ਪਵਿੱਤਰ ਕਰੋ। ਜੋਧ ਰਾਏ ਦਾ ਪ੍ਰੇਮ ਵੇਖ ਕੇ ਗੁਰੂ ਜੀ ਨੇ ਉਸ ਦੇ ਪਿੰਡ ਕਾਂਗੜ ਜਾਣ ਦੀ ਤਿਆਰੀ ਕਰ ਲਈ। ਭਾਈ ਸਾਧੂ ਤੇ ਰੂਪਾ ਦੋਵੇਂ ਪਿਓ ਪੁੱਤਰ ਵੀ ਜਦ ਗੁਰੂ ਜੀ ਨਾਲ ਜਾਣ ਵਾਸਤੇ ਤਿਆਰ ਹੋ ਗਏ ਤਾਂ ਗੁਰੂ ਜੀ ਨੇ ਆਗਿਆ ਕੀਤੀ, ਕਿ ਤੁਸੀਂ ਇੱਥੇ ਆਪਣੇ ਪਿੰਡ ਹੀ ਵਸੋ, ਦੇਗ ਚਲਾਵੋ ਅਤੇ ਸਤਿਨਾਮ ਦਾ ਸਿਮਰਨ ਕਰੋ। ਤੁਹਾਡਾ ਬਚਨ ਸੱਤ ਹੋਇਆ ਕਰੇਗਾ, ਤੁਹਾਡੀ ਵੰਸ ਬਹੁਤ ਵਧੇਗੀ ਫੁੱਲੇਗੀ। ਹੁਣ ਅਸਾਂ ਤੁਰਕਾਂ ਨਾਲ ਯੁੱਧ ਕਰਨੇ ਹਨ ਅਤੇ ਕਈ ਪ੍ਰਕਾਰ ਦੇ ਕੌਤਕ ਕਰਨੇ ਹਨ। ਇਸ ਤਰ੍ਹਾਂ ਭਾਈ ਸਾਧੂ ਅਤੇ ਰੂਪੇ ਨੂੰ ਧੀਰਜ ਦੇ ਕੇ ਗੁਰੂ ਜੀ ਦਿਲਬਾਗ ਘੋੜੇ ਉੱਤੇ ਸੁਨਹਿਰੀ ਜੀਨ ਪਾ ਕੇ ਤਿਆਰ ਹੋ ਗਏ ਅਤੇ ਜੋਧ ਸ਼ਾਹ ਨਾਲ ਉਸਦੇ ਪਿੰਡ ਕਾਂਗੜ ਪਹੁੰਚ ਗਏ। ਜੋਧ ਸ਼ਾਹ ਨੇ ਆਪ ਜੀ ਦਾ ਡੇਰਾ ਉੱਚੇ ਸੁੰਦਰ ਮੰਦਰ ਵਿੱਚ ਕਰਾ ਦਿੱਤਾ ਤੇ ਹਰ ਪ੍ਰਕਾਰ ਦੀ ਸੇਵਾ ਸੰਭਾਲ ਲਈ। ਗੁਰੂ ਜੀ ਜੋਧ ਸ਼ਾਹ ਨਾਲ ਨਿੱਤ ਭਾਈ ਬਿਧੀ ਚੰਦ ਦੀਆਂ ਗੱਲਾਂ ਕਰਦੇ ਤੇ ਕਹਿੰਦੇ, ਜੋਧ ਸ਼ਾਹ, ਜਦ ਭਾਈ ਬਿਧੀ ਚੰਦ ਦੂਸਰਾ ਘੋੜਾ ਲੈ ਆਵੇਗਾ ਤਾਂ ਉਸ ਦੇ ਮਗਰੋਂ ਯੁੱਧ ਕਰਕੇ ਅਸੀਂ ਵੈਰੀ ਦਲਾਂ ਦਾ ਬਹੁਤ ਨਾਸ ਕਰਕੇ ਤੈਨੂੰ ਵਿਖਾਵਾਂਗੇ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਗੁਰੂ ਜੀ ਜੋਧ ਸ਼ਾਹ ਤੇ ਹੋਰ ਸੂਰਮਿਆਂ ਨੂੰ ਯੁੱਧ ਕਰਨ ਵਾਸਤੇ ਤਿਆਰ ਕਰਦੇ ਰਹਿੰਦੇ ਸਨ। ਭਾਈ ਬਿਧੀ ਚੰਦ ਗੁਰੂ ਜੀ ਤੋਂ ਆਗਿਆ ਲੈ ਕੇ ਤੀਸਰੇ ਦਿਨ ਲਾਹੌਰ ਪਹੁੰਚ ਗਿਆ ਤੇ ਵੱਡੀ ਧਰਮਸ਼ਾਲਾ ਵਿੱਚ ਜਾ ਡੇਰਾ ਕੀਤਾ। ਗੁਰਸਿੱਖ ਆਪ ਜੀ ਨੂੰ ਮਿਲਣ ਆਏ ਅਤੇ ਸਭ ਨੂੰ ਕੁਸ਼ਲ ਆਨੰਦ ਪੁੱਛੀ। ਅੰਨ ਪਾਣੀ ਛਕ ਕੇ ਜਦ ਬੈਠੇ ਤਾਂ ਸ਼ਾਹੀ ਢੰਡੋਰਾ ਦੇਣ ਵਾਲਾ ਉੱਧਰ ਆ ਗਿਆ। ਉਸਨੇ ਢੰਡੋਰਾ ਦਿੱਤਾ ਕਿ ਬਾਦਸ਼ਾਹ ਦੇ ਚੁਰਾਏ ਹੋਏ ਘੋੜੇ ਦਾ ਜਿਹੜਾ ਵੀ ਕੋਈ ਪਤਾ ਦੱਸੇਗਾ, ਉਸ ਨੂੰ ਮੂੰਹ ਮੰਗਿਆ ਇਨਾਮ ਬਾਦਸ਼ਾਹ ਦੇਵੇਗਾ। ਇਹ ਢੰਡੋਰਾ ਸੁਣ ਕੇ ਬਿਧੀ ਚੰਦ ਨੇ ਵਿਚਾਰਿਆ ਕਿ ਹੁਣ ਕਿਹੜਾ ਢੰਗ ਵਰਤਣਾ ਚਾਹੀਦਾ ਹੈ, ਜਿਸ ਨਾਲ ਦੂਸਰਾ ਘੋੜਾ ਵੀ ਕਿਲ੍ਹੇ ਦੇ ਸ਼ਾਹੀ ਤਬੇਲੇ ਵਿੱਚੋਂ ਕੱਢਿਆ ਜਾਵੇ। ਪਹਿਰਾ ਬੜਾ ਸਖ਼ਤ ਹੈ, ਪਹਿਲਾ ਢੰਗ ਹੁਣ ਕਾਮਯਾਬ ਨਹੀਂ ਹੋ ਸਕੇਗਾ, ਇਸ ਵਾਸਤੇ ਕੋਈ ਨਵਾਂ ਢੰਗ ਵਰਤਣਾ ਚਾਹੀਦਾ ਹੈ। ਰਾਤ ਇਹਨਾਂ ਸੋਚਾਂ ਵਿੱਚ ਹੀ ਬਤੀਤ ਕਰਕੇ ਬਿਧੀ ਚੰਦ ਨੇ ਅੰਮ੍ਰਿਤ ਵੇਲੇ ਉੱਠ ਕੇ ਰਾਵੀ ਦਰਿਆ 'ਤੇ ਜਾ ਕੇ ਇਸ਼ਨਾਨ ਕਰਕੇ ਜਪੁ ਜੀ ਪੜ੍ਹ ਕੇ ਗੁਰੂ ਸਾਹਿਬਾਂ ਅੱਗੇ ਅਰਦਾਸ ਕੀਤੀ। ਫਿਰ ਦੁਪਹਿਰ ਪਿੱਛੋਂ ਸ਼ਹਿਰ ਵਿੱਚ ਭਾਈ ਬਹੋੜੂ ਖੱਤਰੀ ਦੇ ਘਰ ਆ ਗਿਆ। ਬਹੋੜੂ ਨੇ ਭਾਈ ਜੀ ਦਾ ਸਤਿਕਾਰ ਕਰਕੇ ਬਹੁਤ ਸੇਵਾ ਕੀਤੀ ਅਤੇ ਆਪਣੇ ਯੋਗ ਹੋਰ ਕੋਈ ਸੇਵਾ ਪੁੱਛੀ। ਭਾਈ ਬਿਧੀ ਚੰਦ ਨੇ ਕਿਹਾ, ਮੈਨੂੰ ਇੱਕ ਹਿੰਦੁਸਤਾਨੀ ਪੁਸ਼ਾਕ ਜੋ ਲੰਬੀ ਗੋਡਿਆਂ ਤੋਂ ਹੇਠਾਂ ਤੱਕ ਹੋਵੇ ਬਣਵਾ ਦਿਓ, ਜਿਹੜੀ ਆਮ ਕਰਕੇ ਦਿੱਲੀ ਦੇ ਨਜੂਮੀਏ ਪਹਿਨਦੇ ਹਨ, ਅਤੇ ਇੱਕ ਨਜੂਮੀਏ ਵਾਲੀ ਸੰਗਲੀ ਦਾ ਇੰਤਜ਼ਾਮ ਕਰ ਦਿਓ। ਭਾਈ ਬਹੋੜੂ ਨੇ ਕਿਹਾ, ਆਪ ਰਾਤ ਵਿਸ਼ਰਾਮ ਕਰੋ, ਮੈਂ ਇਹ ਦੋਵੇਂ ਚੀਜ਼ਾਂ ਕੱਲ੍ਹ ਸਵੇਰ ਤੱਕ ਆਪ ਜੀ ਨੂੰ ਤਿਆਰ ਕਰਵਾ ਦਿਆਂਗਾ। ਦੂਸਰੇ ਦਿਨ ਜਦ ਪੁਸ਼ਾਕ ਤਿਆਰ ਹੋ ਗਈ ਅਤੇ ਸੰਗਲੀ ਵੀ ਮਿਲ ਗਈ ਤਾਂ ਦੋਵੇਂ ਚੀਜ਼ਾਂ ਲੈ ਕੇ ਭਾਈ ਬਿਧੀ ਚੰਦ ਰਾਤ ਸਮੇਂ ਧਰਮਸ਼ਾਲਾ ਵਿੱਚ ਆ ਗਿਆ। ਰਾਤ ਵਿਸ਼ਰਾਮ ਕਰਕੇ ਸਵੇਰੇ ਇਸ਼ਨਾਨ ਕਰਕੇ ਆਪਣਾ ਭੇਸ ਬਦਲ ਲਿਆ। ਕੇਸਾਂ ਨੂੰ ਪਿੱਠ ਪਿੱਛੇ ਲਮਕਾ ਦਿੱਤਾ, ਦਾੜ੍ਹੀ ਦੋ ਚੀਰ ਕਰਕੇ ਖਿੰਡਾਰ ਦਿੱਤੀ, ਮੁੱਛਾਂ ਉੱਚੀਆਂ ਕਰ ਦਿੱਤੀਆਂ ਅਤੇ ਫਿਰ ਲੰਮਾ ਚੋਲਾ ਪਹਿਨ ਕੇ ਮੋਢੇ ਉੱਤੇ ਸੰਗਲੀ ਸੁੱਟ ਕੇ ਹੱਥ ਵਿੱਚ ਇੱਕ ਪਤਲੀ ਜਿਹੀ ਛੜੀ ਫੜ ਲਈ, ਨੋਕਦਾਰ ਹਿੰਦੁਸਤਾਨੀ ਜੁੱਤੀ ਪੈਰੀਂ ਪਹਿਨ ਲਈ ਅਤੇ ਹੌਲੀ-ਹੌਲੀ ਤੁਰ ਕੇ ਸ਼ਾਹੀ ਕਿਲ੍ਹੇ ਦੇ ਦਰਵਾਜ਼ੇ ਅੱਗੇ ਇੱਕ ਉੱਚੇ ਥਾਂ ਉੱਤੇ ਬੈਠ ਕੇ ਸੰਗਲੀ ਸੁੱਟ ਕੇ ਨਜੂਮੀਏ ਵਾਲੀਆਂ ਬਹੁਤ ਗੱਲਾਂ ਕਰਨ ਲੱਗਾ। ਆਪ ਜੀ ਪਾਸ ਬਹੁਤ ਲੋਕ ਇਕੱਠੇ ਹੋ ਗਏ। ਕੋਈ ਕੁਝ ਪੁੱਛਣ ਲੱਗਾ ਤੇ ਕੋਈ ਕੁਝ। ਸਾਰੇ ਆਪੋ-ਆਪਣੀਆਂ ਗਵਾਚੀਆਂ ਚੀਜ਼ਾਂ ਦੇ ਪਤੇ ਪੁੱਛਣ ਲੱਗੇ। ਜਦ ਇਸ ਗੱਲ ਦਾ ਦਰੋਗੇ ਦੇ ਨੌਕਰ ਨੂੰ ਪਤਾ ਲੱਗਾ ਤਾਂ ਉਸ ਨੇ ਵੀ ਆਣ ਕੇ ਪੁੱਛਿਆ, "ਬਾਦਸ਼ਾਹ ਦਾ ਘੋੜਾ ਚੁਰਾਇਆ ਗਿਆ ਹੈ, ਉਸ ਦਾ ਕੋਈ ਪਤਾ ਅੱਜ ਤੱਕ ਨਹੀਂ ਲੱਗਾ। ਜੇਕਰ ਤੂੰ ਉਸ ਦਾ ਪਤਾ ਲਗਾ ਦੇਵੇਂ ਤਾਂ ਤੈਨੂੰ ਬਾਦਸ਼ਾਹ ਵੱਲੋਂ ਮੂੰਹ ਮੰਗਿਆ ਇਨਾਮ ਮਿਲੇਗਾ।" ਨਜੂਮੀਏ ਨੇ ਕਿਹਾ, "ਮੈਂ ਪੂਰਾ-ਪੂਰਾ ਪਤਾ ਦੱਸ ਦਿਆਂਗਾ ਕਿ ਘੋੜਾ ਚੋਰ ਨੇ ਕਿਸ ਤਰ੍ਹਾਂ ਚੁਰਾਇਆ ਹੈ ਅਤੇ ਇਸ ਸਮੇਂ ਉਹ ਘੋੜਾ ਕਿੱਥੇ ਹੈ, ਪਰ ਸਭ ਤੋਂ ਪਹਿਲਾਂ ਮੈਨੂੰ ਇਹ ਜਗ੍ਹਾ ਸੁੰਘਣੀ ਪਵੇਗੀ ਜਿੱਥੇ ਘੋੜਾ ਬੱਧਾ ਹੋਇਆ ਸੀ ਅਤੇ ਜਿੱਥੋਂ ਚੁਰਾਇਆ ਗਿਆ ਸੀ।" ਇਹ ਸਾਰੀ ਗੱਲ ਨੌਕਰ ਨੇ ਦਰੋਗੇ ਨੂੰ ਜਾ ਦੱਸੀ। ਉਸ ਨੇ ਨਜੂਮੀਏ ਪਾਸ ਆਣ ਕੇ ਉਸ ਦਾ ਨਾਮ ਠਾਮ ਪੁੱਛਿਆ। ਜਦ ਨਜੂਮੀਏ ਨੇ ਉਸ ਨੂੰ ਦੱਸਿਆ ਕਿ ਮੇਰਾ ਨਾਮ ਖੋਜੀ ਗਣਕ ਹੈ ਅਤੇ ਮੈਂ ਦੂਰ ਜੰਗਲ ਦੇਸ਼ ਦੇ ਰਹਿਣ ਵਾਲਾ ਹਾਂ। ਮੈਂ ਗਵਾਚੀਆਂ ਚੀਜ਼ਾਂ ਦੇ ਪਤੇ ਦੱਸ ਸਕਦਾ ਹਾਂ ਅਤੇ ਸ਼ਗਨਾਂ ਦੀ ਪਰਖ ਵੀ ਕਰ ਸਕਦਾ ਹਾਂ, ਤਾਂ ਦਰੋਗਾ ਉਸ ਨੂੰ ਬਾਦਸ਼ਾਹ ਪਾਸ ਲੈ ਗਿਆ। ਬਾਦਸ਼ਾਹ ਨੇ ਕਿਹਾ, "ਜੇਕਰ ਸਾਰੇ ਪੂਰੇ ਪਤੇ ਦੱਸ ਦੇਵੇਂਗਾ ਤਾਂ ਤੈਨੂੰ 4 ਲੱਖ ਰੁਪਇਆ ਇਨਾਮ ਮਿਲੇਗਾ।" ਨਜੂਮੀਏ ਨੇ ਕਿਹਾ, "ਹਜ਼ੂਰ, ਪਹਿਲਾਂ ਮੈਂ ਇੱਕ ਕਾਗਜ਼ ਉੱਤੇ ਮੈਨੂੰ ਆਪਣਾ ਇੱਕ ਇਕਰਾਰਨਾਮਾ ਲਿਖ ਦਿਓ ਅਤੇ ਫਿਰ ਮੈਨੂੰ ਆਪਣੇ ਤਬੇਲੇ ਵਿੱਚ ਜਿੱਥੇ ਘੋੜਾ ਬੱਧਾ ਹੋਇਆ ਸੀ ਲੈ ਜਾਣਾ, ਮੈਂ ਸਭ ਕੁਝ ਦੱਸ ਦਿਆਂਗਾ। ਬਾਦਸ਼ਾਹ ਨੇ ਉਸ ਸਮੇਂ ਹੀ ਆਪਣੇ ਮੁਨਸ਼ੀ ਪਾਸੋਂ ਇਕਰਾਰਨਾਮਾ ਲਿਖਵਾ ਦਿੱਤਾ ਅਤੇ ਫਿਰ ਖੋਜੀ ਨਾਲ ਲੈ ਕੇ ਕਿਲ੍ਹੇ ਅੰਦਰ ਤਬੇਲੇ ਵਿੱਚ ਲੈ ਆਏ। ਖੋਜੀ ਗਣਕ ਨੇ ਘੋੜੇ ਵਾਲੀ ਥਾਂ ਨੂੰ ਸੁੰਘ ਕੇ ਆਪਣੀ ਸੰਗਲੀ ਦੋ ਤਿੰਨ ਵਾਰ ਜ਼ਮੀਨ 'ਤੇ ਭੜਕਾਈ ਅਤੇ ਫਿਰ ਉਤਾਂਹ ਵੇਖ ਕੇ ਆਖਿਆ, "ਖੋਜ ਤਾਂ ਮਿਲ ਗਿਆ ਹੈ, ਪਰ ਇੱਕ ਰੁਕਾਵਟ ਪੈ ਗਈ ਹੈ। ਉਹ ਇਹ ਰੁਕਾਵਟ ਹੈ ਕਿ ਘੋੜਾ ਚੋਰ ਨੇ ਸੁਨਹਿਰੀ ਜੀਨ ਪਾ ਕੇ ਇੱਥੋਂ ਕੱਢਿਆ ਹੈ। ਜੇਕਰ ਕੇਵਲ ਘੋੜੇ ਦੀ ਗੱਲ ਹੁੰਦੀ ਤਾਂ ਹੁਣੇ ਹੀ ਸਭ ਕੁਝ ਦੱਸ ਦਿੰਦਾ, ਪਰ ਹੁਣ ਉਸ ਜੀਨ ਨੂੰ ਵੀ ਸੁੰਘਣਾ ਪੈਣਾ ਹੈ, ਤਦ ਦੋਹਾਂ ਚੀਜ਼ਾਂ ਦਾ ਪੂਰਾ ਪਤਾ ਲੱਗ ਸਕੇਗਾ।" ਜਦ ਬਾਦਸ਼ਾਹ ਨੇ ਦਰੋਗੇ ਨੂੰ ਆਖ ਕੇ ਦੂਸਰਾ ਸੁਨਹਿਰੀ ਜੀਨ ਕਢਵਾ ਕੇ ਖੋਜੀ ਗਣਕ ਪਾਸ ਰਖਵਾ ਦਿੱਤਾ। ਫਿਰ ਖੋਜੀ ਨੇ ਉਸ ਨੂੰ ਸੁੰਘ ਕੇ ਸਿਰ ਹਿਲਾਇਆ ਅਤੇ ਕਿਹਾ, "ਬਾਦਸ਼ਾਹ ਸਲਾਮਤ, ਚੋਰ ਦਾ ਮੁਰਸ਼ਦ ਬਹੁਤ ਕਮਾਲ ਜਾਪਦਾ ਹੈ, ਜਿਸ ਕਰਕੇ ਖੋਜੀ ਨੂੰ ਘੋੜੇ ਦਾ ਕੁਝ ਪਤਾ ਨਹੀਂ ਲੱਗ ਸਕਿਆ। ਹੁਣ ਇਹ ਕੰਮ ਤਦ ਹੀ ਸਿੱਧ ਹੋ ਸਕਦਾ ਹੈ ਜੇਕਰ ਉਸ ਰਾਤ ਵਾਂਗੂੰ ਜਿਸ ਰਾਤ ਘੋੜਾ ਚੁਰਾਇਆ ਗਿਆ ਸੀ, ਸਭ ਦਰਵਾਜ਼ੇ ਬੰਦ ਕਰਕੇ ਪਹਿਰੇਦਾਰ ਆਪਣੀ-ਆਪਣੀ ਥਾਂ ਪਰ ਸੌਂ ਜਾਣ। ਫਿਰ ਮੈਂ ਉਸ ਰਾਤ ਦੇ ਸਮੇਂ ਨੂੰ ਵਿਚਾਰ ਕੇ ਆਪ ਜੀ ਨੂੰ ਸਭ ਕੁਝ ਦੱਸ ਸਕਾਂਗਾ।" ਬਾਦਸ਼ਾਹ ਨੇ ਖੋਜੀ ਗਣਕ ਦੀ ਗੱਲ 'ਤੇ ਇਤਬਾਰ ਕਰਕੇ ਸਭ ਦਰਵਾਜ਼ੇ ਬੰਦ ਕਰਵਾ ਦਿੱਤੇ। ਪਹਿਰੇਦਾਰਾਂ ਨੂੰ ਆਪੋ-ਆਪਣੀ ਜਗ੍ਹਾ 'ਤੇ ਭੇਜ ਕੇ ਆਪ ਆਪਣੇ ਕੁਝ ਅਹਿਲਕਾਰਾਂ ਨਾਲ ਸੰਮਣ ਬੁਰਜ ਉੱਤੇ ਚੜ੍ਹ ਕੇ ਬੈਠ ਗਿਆ ਅਤੇ ਸਭ ਦਰਵਾਜ਼ਿਆਂ ਨੂੰ ਜੰਦਰੇ ਮਰਵਾ ਦਿੱਤੇ।
ਜਦ ਪਹਿਰ ਰਾਤ ਬੀਤ ਗਈ ਤਾਂ ਭਾਈ ਬਿਧੀ ਚੰਦ ਨੇ ਦੂਸਰੇ ਗੁਲਬਾਗ ਘੋੜੇ ਉੱਤੇ ਸੁਨਹਿਰੀ ਜੀਨ ਪਾ ਕੇ ਘੋੜੇ ਨੂੰ ਖੋਲ੍ਹ ਕੇ ਤਬੇਲੇ ਤੋਂ ਬਾਹਰ ਲਿਆਂਦਾ ਅਤੇ ਉਸ ਉੱਪਰ ਸਵਾਰ ਹੋ ਕੇ ਉੱਚੀ ਆਵਾਜ਼ ਨਾਲ ਕਿਹਾ, ਪਹਿਲੇ ਘੋੜੇ ਦਾ ਪਤਾ ਲਿਖ ਲਵੋ। ਤੁਹਾਡਾ ਘੋੜਾ ਇਸ ਸਮੇਂ ਜੰਗਲ ਦੇਸ਼ ਵਿੱਚ ਭਾਈ ਰੂਪੇ ਪਿੰਡ ਸੱਚੇ ਪਾਤਸ਼ਾਹ ਸ੍ਰੀ guru hargobind ji ਪਾਸ ਹੈ। ਉਸ ਨੂੰ ਜਿਹੜਾ ਤੁਸਾਂ ਘਾਹੀ ਨੌਕਰ ਰੱਖਿਆ ਸੀ, ਉਹ ਲੈ ਗਿਆ ਸੀ। ਹੁਣ ਇਹ ਤੁਹਾਡਾ ਜਿਹੜਾ ਘੋੜਾ ਸੁਨਹਿਰੀ ਕਾਠੀ ਸਣੇ ਉਹ ਘਾਹੀ ਨਜੂਮੀਆਂ ਬਣ ਕੇ ਉੱਥੇ ਉਸ ਪਹਿਲੇ ਘੋੜੇ ਪਾਸ ਹੀ ਭਾਈ ਰੂਪੇ ਪਿੰਡ ਗੁਰੂ ਜੀ ਪਾਸ ਲੈ ਚੱਲਿਆ ਹੈ। ਇਹ ਸਭ ਕੁਝ ਦੱਸ ਕੇ ਭਾਈ ਬਿਧੀ ਚੰਦ ਨੇ ਘੋੜੇ ਨੂੰ ਚਾਬਕ ਮਾਰ ਕੇ ਪਹਿਲੇ ਵਾਂਗ ਹੀ ਕਿਲ੍ਹੇ ਦੀ ਕੰਧ ਉੱਤੋਂ ਟਪਾ ਕੇ ਦਰਿਆ ਵਿੱਚ ਸੁੱਟ ਲਿਆ ਅਤੇ ਦਰਿਆ ਪਾਰ ਕਰਕੇ ਖੁਸ਼ੀ ਨਾਲ ਆਨੰਦ ਹੋਇਆ। ਗੁਰੂ ਜੀ ਦਾ ਇਹ ਬਚਨ, ਆਪਣੇ ਸੇਵਕ ਕੀ ਆਪੇ ਰਾਖੇ ਆਪੇ ਨਾਮ ਜਪਾਵੇ। ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ। ਸੇਵਕ ਕੋ ਨਿਕਟੀ ਹੋਇ ਦਿਖਾਵੈ। ਜੋ ਜੋ ਕਹੈ ਠਾਕੁਰ ਪਹਿ ਸੇਵਕ ਤਤਕਾਲ ਹੋਇ ਆਵੈ। ਤਿਸ ਸੇਵਕ ਕੇ ਹਉ ਬਲਿਹਾਰੀ ਜੋ ਆਪਣੇ ਪ੍ਰਭ ਭਾਵੈ। ਤਿਸ ਕੀ ਸੋਇ ਸੁਣੀ ਮਨ ਹਰਿਆ ਤੁਸ ਨਾਨਕ ਪਰਸਣ ਆਵੈ। ਪੜ੍ਹਦਾ ਹੋਇਆ ਆਪਣੇ ਅਤੇ ਘੋੜੇ ਨੂੰ ਕੁਝ ਤੇਜ਼ ਤੋਰਦਾ ਹੋਇਆ ਅਗਲੇ ਦਿਨ ਦੁਪਹਿਰ ਪਿੱਛੋਂ ਰੂਪੇ ਪਿੰਡ ਪਹੁੰਚ ਗਿਆ। ਉੱਥੋਂ ਜਦ ਪਤਾ ਲੱਗਾ ਕਿ ਗੁਰੂ ਜੀ ਨੂੰ ਜੋਧ ਸ਼ਾਹ ਆਪਣੇ ਪਿੰਡ ਕਾਂਗੜ ਲੈ ਗਿਆ ਹੈ, ਤਾਂ ਬਿਧੀ ਚੰਦ ਘੋੜੇ ਨੂੰ ਲੈ ਕੇ ਸੰਧਿਆ ਸਮੇਂ ਕਾਂਗੜ ਪਹੁੰਚ ਗਿਆ। ਗੁਰੂ ਜੀ ਸੰਧਿਆ ਦੇ ਦੀਵਾਨ ਵਿੱਚ ਬਿਰਾਜਮਾਨ ਸਨ। ਆਪ ਜੀ ਬਿਧੀ ਚੰਦ ਨੂੰ ਦੂਰੋਂ ਹੀ ਵੇਖ ਕੇ ਪ੍ਰਸੰਨ ਹੋ ਗਏ। ਬਿਧੀ ਚੰਦ ਨੇ ਗੁਰੂ ਜੀ ਦੇ ਚਰਨਾਂ 'ਤੇ ਮੱਥਾ ਟੇਕਿਆ। ਗੁਰੂ ਜੀ ਨੇ ਉਸ ਨੂੰ ਚਰਨਾਂ ਤੋਂ ਉਠਾ ਕੇ ਥਾਪੀ ਦਿੱਤੀ ਤੇ ਬਹੁਤ ਪ੍ਰਸੰਨਤਾ ਪ੍ਰਗਟ ਕੀਤੀ। ਬਿਧੀ ਚੰਦ ਨੇ ਆਪਣੇ ਇਸ ਕਾਰਜ ਦੀ ਸਫਲਤਾ ਦੀ ਖੁਸ਼ੀ ਵਿੱਚ 1000 ਰੁਪਏ ਦਾ ਕੜਾਹ ਪ੍ਰਸ਼ਾਦ ਦੀ ਦੇਗ ਕਰਕੇ ਵਰਤਾਈ।